ਮੈਂ ਮੰਜੂ ਭਾਰਦਵਾਜ, ਪ੍ਰਿੰਸੀਪਲ, ਮੈਰੀਟੋਰੀਅਸ ਸਕੂਲ, ਲੁਧਿਆਣਾ। ਮੈਂ ਪੰਜਾਬ ਸਰਕਾਰ ਤੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਯੋਗ ਅਗਵਾਈ ਸਦਕਾ ਸਾਡੇ ਸਕੂਲ ਦੇ ਵਿੱਚ 6 ਜੂਨ ਤੋਂ 28 ਜੂਨ ਤੱਕ ਸਾਡੇ ਸਕੂਲ ਆਫ ਐਮੀਨੈਂਸ ਤੇ ਮੈਰੀਟੋਰੀਅਸ ਸਕੂਲ ਦੇ ਵਿਦਿਆਰਥੀਆਂ ਦੇ ਲਈ ਜੇਈ, ਨੀਟ ਤੇ ਕਲੈਟ ਦੀਆਂ ਪ੍ਰੀਖਿਆਵਾਂ ਦੀ ਤਿਆਰੀ ਦੇ ਲਈ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਸਕੂਲ ਆਫ ਐਮੀਨੈਂਸ ਤੇ ਮੈਰੀਟੋਰੀਅਸ ਸਕੂਲਾਂ ਦੇ ਹੋਣਹਾਰ ਵਿਦਿਆਰਥੀਆਂ ਦੇ ਲਈ ਇਹ ਕੈਂਪ, ਕ੍ਰੈਸ਼ ਕੋਰਸ ਜਿਹੜਾ ਹੈ, ਉਹ ਕਰਾਇਆ ਜਾ ਰਿਹਾ ਹੈ। ਜਿਹੜੀ ਕੋਚਿੰਗ ਬੱਚਿਆਂ ਨੂੰ ਪ੍ਰਾਈਵੇਟ ਕੋਚਿੰਗ ਸੈਂਟਰਾਂ ਤੋਂ ਲੱਖਾਂ ਰੁਪਈਆ ਖਰਚ ਕੇ ਮਿਲ ਰਹੀ ਸੀ, ਉਹ ਇਸ ਕੈਂਪ ਦੇ ਜ਼ਰੀਏ ਵਿਦਿਆਰਥੀਆਂ ਨੂੰ ਬਿਲਕੁਲ ਫ੍ਰੀ ਆਫ ਕਾਸਟ ਮਿਲ ਰਹੀ ਹੈ। ਡਿਪਾਰਟਮੈਂਟ ਦੇ ਵੱਲੋਂ ਦੀ ਕਾਫੀ ਇਨੀਸ਼ੀਏਟਿਵਸ ਲਿੱਤੇ ਗਏ ਨੇ, ਜਿਹਦੇ ਵਿੱਚ ਸਕੂਲ ਦੇ ਲਈ ਵਿੱਚ 59 ਕੂਲਰਸ ਜਿਹੜੇ ਨੇ, ਉਹਨਾਂ ਦਾ ਅਰੇਂਜ ਕੀਤਾ ਗਿਆ ਹੈ। 500 ਗੱਦੇ ਅਸੀਂ ਬੱਚਿਆਂ ਦੇ ਲਈ ਪਰਚੇਜ਼ ਕੀਤੇ ਨੇ। ਇਹ ਸਾਰਾ ਕੁਝ ਸਾਡੇ ਡਿਪਾਰਟਮੈਂਟ ਦੇ ਵੱਲੋਂ ਦੀ ਕੀਤਾ ਜਾ ਰਿਹਾ ਹੈ। ਇਹਦੇ ਨਾਲ ਨਾਲ ਸਕੂਲ ਦੇ ਵਿੱਚ ਐਂਬੂਲੈਂਸ ਦੀ ਸਹੂਲਤ ਹੈ। ਡਾਕਟਰਸ ਦੀ ਟੀਮ ਇੱਥੇ ਆ ਕੇ ਬੱਚਿਆਂ ਦਾ ਮੈਡੀਕਲ ਚੈੱਕਅਪ ਕਰ ਰਹੀ ਹੈ। We are really very thankful to our Education Minister, Shri Harjot Singh Bains ji, under whose guidance this camp is running very successfully.